ਡਾਕਟਰ ਮਨਦੀਪ ਕੌਰ ਰਾਏ ਦੀ ਵਾਰਤਕ ਪੁਸਤਕ ਇਹ ਰਾਹ ਜਾਂਦੇ ਕਿਹੜੇ ਪਾਸੇ ਵਿੱਚੋਂ ਰਚਨਾ ਦ ਰੈਗਡ ਫ਼ਿਲਾਸਫਰ। Bhakra Beas Management Board B B M B Nangal ਵਿੱਚ ਕੰਮ ਕਰ ਚੁੱਕੇ ਕਲਾਸ ਵਨ ਅਫਸਰ ਡਾਕਟਰ ਮੁਕੇਸ਼ ਪਵਾਰ ਵਰਗੇ ਸ਼ਾਲੀਨ ਵਰਗ ਦੇ ਲੋਕ ਜਦੋਂ ਡਿਪਰੈਸ਼ਨ ਵਰਗੀ ਬਿਮਾਰੀ ਦਾ ਸ਼ਿਕਾਰ ਹੋ ਕੇ ਸੜਕਾਂ ਤੇ ਰੁਲਦੇ ਫਿਰਦੇ ਹੋਣ ਤਾਂ ਵੇਖਣ ਸੁਣਨ ਵਾਲੇ ਦਾ ਦਿਮਾਗ ਇੱਕ ਵਾਰ ਸੁੰਨ ਹੋ ਜਾਂਦਾ ਹੈ। ਮਨ ਵਿੱਚ ਵਾਰ-ਵਾਰ ਖਿਆਲ ਆਉਂਦਾ ਹੈ ਕਿ ਆਖਰ ਕਿਹੜੀ ਉਹ ਸੱਟ ਜਾਂ ਘਟਨਾ ਹੋ ਸਕਦੀ ਹੈ ਜਿਸ ਨੇ ਇੱਕ ਇੰਨੇ ਕਾਬਲ ਡਾਕਟਰ ਨੂੰ ਇਸ ਤਰ੍ਹਾਂ ਨਿਵਾਨ ਵੱਲ ਜਾ ਸੁੱਟਿਆ ਕਿ ਜ਼ਿੰਦਗੀ ਦੀਆਂ ਬੁਨਿਆਦੀ ਜ਼ਰੂਰਤਾਂ ਤੋਂ ਸੱਖਣੀ ਉਸ ਥਾਂ ਜਿੱਥੇ ਨਾ ਪਾਣੀ ਦੀ ਸਪਲਾਈ ਹੋਵੇ ਨਾ ਬਿਜਲੀ ਦੀ, ਕੰਧਾਂ ਵਿੱਚ ਬੂਟੇ ਉੱਗ ਆਏ ਹੋਣ, ਲੱਕੜ ਦਾ ਫਰਨੀਚਰ ਸਿਉਂਕ ਅਤੇ ਸਲਾਬ ਨਾਲ ਖਾਧਾ ਜਾ ਚੁੱਕਿਆ ਹੋਵੇ, ਹਰ ਕਮਰੇ ਵਿੱਚ ਗੰਦਗੀ ਦਾ ਢੇਰ ਲੱਗਾ ਹੋਵੇ ਤੇ ਜ਼ਿੰਦਗੀ ਬਿਤਾਉਣ ਲਈ ਮਜਬੂਰ ਕਰ ਦਿੱਤਾ ਹੋਵੇ। ਮਨੁੱਖੀ ਮਨ ਅੰਦਰ ਨਰਕ ਦੀ ਜੋ ਤਸਵੀਰ ਤਸੱਵਰ ਕੀਤੀ ਜਾ ਸਕਦੀ ਹੋਵੇ, ਬਿਲਕੁਲ ਉਸੇ ਤਰ੍ਹਾਂ ਦੀ ਥਾਂ ਸੀ ਉਹ। ਇਹ ਬੀਬੀ ਐਮ ਬੀ ਨੰਗਲ ਦੇ ਅਦਾਰੇ ਦੀ ਇੱਕ ਖੰਡਰਨੁਮਾ ਇਮਾਰਤ ਜੋ ਦੋ ਹਜ਼ਾਰ ਨੌਂ ਵਿੱਚ ਡਾਕਟਰ ਸਾਹਿਬ ਨੂੰ ਅਲਾਟ ਕੀਤੀ ਗਈ ਸੀ। ਫਿਲਹਾਲ ਖਸਤਾ ਹਾਲਤ ਵਿੱਚ ਪਹੁੰਚ ਚੁੱਕੀ ਇਸ ਕੋਠੀ ਨੂੰ ਅੰਦਰੋਂ ਵੇਖਦਿਆਂ ਕਿਸੇ ਵੇਲੇ ਦੇ ਪੜ੍ਹੇ ਲਿਖੇ ਅਫਸਰ ਦੀ ਰਹਿਣੀ ਬਹਿਣੀ ਦੀ ਝਲਕ ਮਿਲਦੀ ਸੀ। ਮਹਿੰਗੇ ਕਾਲੀਨ ਡਾਈਨਿੰਗ ਸੈੱਟ, ਧਾਤ ਦੇ ਬਣੇ ਹੋਏ ਸਟੈਚੂ, ਗਲੋਬ, ਸਨਮਾਨ ਚਿੰਨ੍ਹ, ਪ੍ਰਸ਼ੰਸਾ ਪੱਤਰ, ਮੈਡੀਕਲ ਵਿਗਿਆਨ ਦੀਆਂ ਪੁਸਤਕਾਂ, ਮਹਿੰਗਾ ਸੋਫਾ ਸੈੱਟ, ਇਹ ਸਭ ਡਾਕਟਰ ਸਾਹਿਬ ਦੇ ਉਸ ਵੇਲੇ ਦੇ ਸੁਚੱਜੇ ਜੀਵਨ ਦੀ ਗਵਾਹੀ ਭਰਦੇ ਸਨ। ਖੇਡਣ ਲਈ ਮਹਿੰਗੇ ਰੈਕੇਟ, ਮੁੱਖ ਮੰਤਰੀ ਦੀਆਂ ਕਾਮੇਡੀ ਕੈਸਟਾਂ, ਗਜ਼ਲਾਂ ਦੀਆਂ ਸੀਡੀਜ਼, ਹਰ ਉਹ ਚੀਜ਼ ਜੋ ਆਮ ਇਨਸਾਨ ਆਪਣੇ ਮਨੋਰੰਜਨ ਲਈ ਵਰਤਦਾ ਹੈ। ਡਾਕਟਰ ਸਾਹਿਬ ਨੇ ਚਾਰ ਸਾਲ ਮੋਹਾਲੀ ਦੇ ਫੋਰਟਿਸ ਹਸਪਤਾਲ ਲੁਧਿਆਣਾ ਵਿੱਚ ਕੰਮ ਕੀਤਾ। ਚਾਰ ਸਾਲ ਲਈ ਓਸਵਾਲ ਕੈਂਸਰ ਹਸਪਤਾਲ ਲੁਧਿਆਣਾ ਵਿਖੇ ਸੇਵਾ ਨਿਭਾਈ ਤੇ ਢਾਈ ਸਾਲ ਬੀਬੀ ਐਮ ਬੀ ਨੰਗਲ ਵਿੱਚ ਰਹੇ। ਇੱਥੋਂ ਉਹਨਾਂ ਦਾ ਕੰਟਰੈਕਟ ਤਾਂ ਬੜੇ ਚਿਰ ਤੋਂ ਖਤਮ ਹੋ ਚੁੱਕਾ ਸੀ, ਪਰ ਸ਼ਾਇਦ ਤਰਸ ਦੇ ਆਧਾਰ ਤੇ ਉਹਨਾਂ ਦੀ ਹਾਲਤ ਨੂੰ ਵੇਖਦੇ ਹੋਏ ਉਹਨਾਂ ਤੋਂ ਕੋਠੀ ਖਾਲੀ ਨਹੀਂ ਸੀ ਕਰਵਾਈ ਗਈ। ਰੁਲੇ ਖੁੱਲੇ ਕੱਪੜਿਆਂ ਵਿੱਚ ਉਹ ਮਨੋਵਿਗਿਆਨ ਵਿੱਚ ਪੜ੍ਹੀ ਜਾਣ ਵਾਲੀ ਇੱਕ ਸ਼ਖਸੀਅਤ ਰੈਗਡ ਫ਼ਿਲਾਸਫਰ ਨੂੰ ਰੂਪਮਾਨ ਕਰਦੇ ਸਨ, ਜਿਸ ਦਾ ਭਾਵ ਹੈ ਚੀਥੜਿਆਂ ਵਿੱਚ ਲਿਪਟਿਆ ਹੋਇਆ ਕੋਈ ਖੋਜੀ। ਉਹ ਆਪਣੀ ਹੀ ਮਨੋਕਲਪਿਤ ਦੁਨੀਆ ਵਿੱਚ ਮਸਤ, ਮਾਨਸਿਕ ਸੰਤੁਲਨ ਖੋ ਦੇਣ ਕਾਰਨ ਆਪਣੇ ਆਪ ਨੂੰ ਦਿੱਲੀ ਦੇ ਸਫਦਰਗੰਜ ਇਲਾਕੇ ਦਾ ਇਨਕਮ ਟੈਕਸ ਕਮਿਸ਼ਨਰ ਦੇ ਤੌਰ ਤੇ ਪਰਿਚਿਤ ਕਰਵਾ ਰਹੇ ਸਨ। ਵਿੱਚੋਂ ਵਿੱਚ ਉਹ ਆਪਣੀ ਪਤਨੀ ਮੀਨਲ ਨੂੰ ਵੀ ਯਾਦ ਕਰਦੇ। ਆਸ-ਪਾਸ ਦੇ ਲੋਕਾਂ ਦੇ ਦੱਸਣ ਅਨੁਸਾਰ ਅਕਸਰ ਉਹ ਸੜਕਾਂ ਤੇ ਰੋਟੀ ਮੰਗਦੇ ਦਿਖਾਈ ਦਿੰਦੇ। ਇੱਕ ਵਾਰ ਤਾਂ ਜ਼ਿਆਦਾ ਭੁੱਖ ਲੱਗੀ ਹੋਣ ਕਾਰਨ ਉਹਨਾਂ ਨੇ ਇੱਕ ਔਰਤ ਦੇ ਹੱਥੋਂ ਪੂਜਾ ਵਾਲੀ ਥਾਲੀ ਰੋਟੀ ਦੀ ਥਾਲੀ ਸਮਝ ਕੇ ਖੋਹਣ ਦੀ ਕੋਸ਼ਿਸ਼ ਕੀਤੀ, ਜਿਸ ਕਾਰਨ ਉਹਨਾਂ ਉੱਪਰ ਉਸ ਔਰਤ ਨੂੰ ਛੇੜਨ ਦੇ ਦੋਸ਼ ਵਿੱਚ ਐਫ ਆਈ ਆਰ ਵੀ ਦਰਜ ਕਰਵਾ ਦਿੱਤੀ ਗਈ। ਅਜਿਹੀ ਹਾਲਤ ਵਿੱਚ ਰੁਲਦਿਆਂ ਦੀ ਵੀਡੀਓ ਬਣਾ ਕੇ ਉੱਥੋਂ ਦੇ ਕਰਮਚਾਰੀ ਡੈਨੀਅਲ ਮੋਂਗੜ ਨੇ ਮਨੁੱਖਤਾ ਦੀ ਸੇਵਾ ਸੰਸਥਾ ਹਸਨਪੁਰ ਦੇ ਨੰਬਰ ਤੇ ਭੇਜੀ। ਮੌਕੇ ਤੇ ਪਹੁੰਚ ਕੇ ਅੱਖੀਂ ਡਿੱਠਾ ਹਾਲ ਦੇਖਣ ਤੋਂ ਬਾਅਦ ਗੁਰਪ੍ਰੀਤ ਸਿੰਘ ਮਿੰਟੂ ਇਹ ਸੋਚਣ ਲਈ ਮਜਬੂਰ ਹੋ ਗਏ ਕਿ ਇਸ ਇਨਸਾਨ ਨੂੰ ਵੀ ਆਪਣੀ ਹੈਸੀਅਤ ਅਤੇ ਰੁਤਬੇ ਦੇ ਅਨੁਸਾਰ ਸਨਮਾਨ ਨਾਲ ਜ਼ਿੰਦਗੀ ਜਿਉਣ ਦਾ ਹੱਕ ਹੈ ਤੇ ਉਹਨਾਂ ਨੂੰ ਵੀਹ ਨਵੰਬਰ ਦੋ ਹਜ਼ਾਰ ਬਾਈ ਨੂੰ ਸੁਪਨਿਆਂ ਦੇ ਘਰ ਦਾ ਮੈਂਬਰ ਬਣਾ ਲਿਆ ਗਿਆ। ਹੁਣ ਜਦ ਉਹਨਾਂ ਨੂੰ ਇੱਥੇ ਰਹਿੰਦਿਆਂ ਇੱਕ ਸਾਲ ਹੋ ਗਿਆ, ਉਹਨਾਂ ਦੀ ਹਾਲਤ ਵਿੱਚ ਪਹਿਲਾਂ ਨਾਲੋਂ ਬਹੁਤ ਸੁਧਾਰ ਹੈ। ਜਦ ਬਹੁਤ ਠੀਕ ਹੁੰਦੇ ਹਨ ਤਾਂ ਉੱਥੇ ਰਹਿਣ ਵਾਲੇ ਮਰੀਜ਼ਾਂ ਦੇ ਇਲਾਜ ਲਈ ਸੇਵਾ ਨਿਭਾਉਂਦੇ ਹਨ, ਪਰ ਉਹ ਅਕਸਰ ਇੱਥੋਂ ਚਲੇ ਜਾਣ ਦੀ ਜ਼ਿੱਦ ਕਰਦੇ ਹਨ। ਜਦ ਵੀ ਉਹਨਾਂ ਦੇ ਮਹਿਕਮੇ ਵਿੱਚੋਂ ਕੋਈ ਜਾਣਕਾਰ ਉਹਨਾਂ ਨੂੰ ਮਿਲਣ ਆਉਂਦਾ ਹੈ ਤਾਂ ਉਹ ਉਸ ਨੂੰ ਆਪਣੇ ਨਾਲ ਲੈ ਜਾਣ ਲਈ ਬੇਨਤੀ ਕਰਦੇ ਹਨ। ਬਾਈ ਗੁਰਪ੍ਰੀਤ ਸਿੰਘ ਵੱਲੋਂ ਉਹਨਾਂ ਦੀ ਪਤਨੀ ਨਾਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਈ, ਪਰ ਉਹਨਾਂ ਵੱਲੋਂ ਕੋਈ ਸਹਿਯੋਗ ਨਹੀਂ ਦਿੱਤਾ ਗਿਆ। ਇਹ ਗੱਲ ਵੀ ਇੱਕ ਬੁਝਾਰਤ ਵਾਂਗ ਹੀ ਹੈ ਕਿ ਵਿਆਹੁਤਾ ਜੀਵਨ ਵਿੱਚ ਕਿਸੇ ਤਰੇੜ ਆ ਜਾਣ ਕਾਰਨ ਉਹਨਾਂ ਦਾ ਮਾਨਸਿਕ ਸੰਤੁਲਨ ਵਿਗੜ ਗਿਆ ਸੀ ਜਾਂ ਫਿਰ ਇਹਦੇ ਕਾਰਨ ਵਿਆਹੁਤਾ ਜੀਵਨ ਪ੍ਰਭਾਵਿਤ ਹੋਇਆ। ਡਾਕਟਰ ਸਾਹਿਬ ਦੇ ਵਾਰ-ਵਾਰ ਜ਼ਿੱਦ ਕਰਨ ਦੇ ਬਾਵਜੂਦ ਵੀ ਬਾਈ ਗੁਰਪ੍ਰੀਤ ਸਿੰਘ ਨੂੰ ਅੱਜ ਇਸ ਤੋਂ ਵਧੀਆ ਹੋਰ ਕੋਈ ਥਾਂ ਨਹੀਂ ਲੱਭ ਰਹੀ ਜਿੱਥੇ ਉਹ ਉਹਨਾਂ ਨੂੰ ਛੱਡ ਆਉਣ। ਡਾਕਟਰ ਮੁਕੇਸ਼ ਪਵਾਰ ਦੀ ਕਹਾਣੀ ਵੀ ਆਪਣੇ ਆਪ ਵਿੱਚ ਵਕਤ ਦੇ ਜ਼ੋਰਾਵਰ ਹੋਣ ਦੀ ਹੀ ਇੱਕ ਜਿਉਂਦੀ ਜਾਗਦੀ ਮਿਸਾਲ ਹੈ। ਕਿੱਥੇ ਤਾਂ ਉਹ ਇੰਨੇ ਲੋਕਾਂ ਦੇ ਦੁੱਖ ਤਕਲੀਫਾਂ ਦਾ ਇਲਾਜ ਕਰਿਆ ਕਰਦੇ ਸਨ ਤੇ ਕਿੱਥੇ ਅੱਜ ਖੁਦ ਉਹ ਇੱਕ ਨਾਮੁਰਾਦ ਮਰਜ਼ ਲਈ ਜ਼ੇਰ ਇਲਾਜ ਹਨ। ਮੈਂ ਮਸੀਹਾ ਵੇਖਿਆ ਬਿਮਾਰ ਤੇਰੇ ਸ਼ਹਿਰ ਦਾ।